ਕਿਸਾਨ ਸਾਥੀਓ, ਜਿਸ ਤਰੀਕੇ ਨਾਲ ਤੁਸੀਂ ਆਹ ਖੇਤ ਦੇਖ ਰਹੇ ਹੋ, ਇਸ ਖੇਤ 'ਚ ਕੀ ਹੋਇਆ ਹੈ ਕਿ last urea ਪਾਈ ਗਈ ਹੈ। ਯੂਰੀਆ ਦੀ ਵੀ ਬੋਰੀ ਭਰ ਕੇ ਕਿਸਾਨ ਵੱਲੋਂ ਪਾਈ ਗਈ ਹੈ, ਤਾਂ ਖੇਤ ਦੇ ਵਿੱਚ ਪਾਣੀ ਨਹੀਂ ਸੀਗਾ। ਜੇ ਲਾਸਟ ਬੋਰੀ, ਜੇ ਅਖੀਰਲੀ ਯੂਰੀਆ ਅਸੀਂ ਬੋਰੀ ਪੂਰੀ ਪਾਉਣੀ ਹੈ ਤੇ ਖੇਤ ਦੇ ਵਿੱਚ ਪਾਣੀ ਨਾ ਖੜਾ ਹੋਵੇ, ਤਾਂ ਉਸ ਸਮੇਂ ਆ pate machਣ ਦੀ ਦਿੱਕਤ ਆ ਜਾਂਦੀ ਹੈ। ਭਾਵੇਂ ਕਿ ਇਹਨਾਂ ਪੱਤਿਆਂ ਦੇ ਨਾਲ ਕੋਈ ਤੁਹਾਡੇ ਝਾੜ ਤੇ ਫਰਕ ਪੈਣ ਵਾਲਾ ਨਹੀਂ ਹੈਗਾ, ਕਿਸੇ ਕਿਸਮ ਦਾ ਕੋਈ ਨੁਕਸ ਪੈਣ ਵਾਲਾ ਨਹੀਂ ਹੈਗਾ। ਇਸ ਕਰਕੇ ਇਹਨਾਂ ਤੋਂ ਡਰਨ ਦੀ ਲੋੜ ਵੀ ਨਹੀਂ ਹੈਗੀ, ਇਹਨਾਂ ਤੋਂ ਘਬਰਾਉਣ ਦੀ ਲੋੜ ਵੀ ਨਹੀਂ ਹੈਗੀ। ਤਾਂ ਵੈਸੇ ਇੱਕ ਵਾਰੀ ਦੇਖਣ ਨੂੰ ਇਹ ਭੈੜੇ ਲੱਗ ਸਕਦੇ ਹੈ, ਤਾਂ ਫਿਰ ਜੇਕਰ ਤੁਹਾਡੇ ਖੇਤ 'ਚ ਯੂਰੀਆ ਪਾਉਣ ਤੋਂ ਬਾਅਦ ਇਹ ਦਿੱਕਤ ਆ ਗਈ ਤਾਂ ਘਬਰਾਓ ਨਾ।
ਅੱਗੇ ਤੋਂ ਕੋਸ਼ਿਸ਼ ਕਰੋ ਕਿ ਅਖੀਰਲੀ ਬੋਰੀ ਯੂਰੀਆ ਜੇਕਰ ਪੂਰੀ ਬੋਰੀ ਭਰ ਕੇ ਦੇ ਰਹੇ ਹੋ ਤਾਂ ਖੇਤ 'ਚ ਥੋੜ੍ਹਾ ਪਾਣੀ ਹੋਵੇ। ਇਹ ਵੀ ਧਿਆਨ ਰੱਖੋ ਕਿ ਯੂਰੀਆ ਦੇ ਵਿੱਚ ਪਾਊਡਰ ਨਾ ਹੋਵੇ, ਠੀਕ ਹੈ। ਜੇ ਖੇਤ ਥੋੜ੍ਹਾ ਪਾਣੀ ਹਲਕਾ ਹੋਏਗਾ, ਉਸ ਸਮੇਂ ਦਿੱਕਤ ਨਹੀਂ ਆਏਗੀ।